ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਧੁੰਦਾਂ ਦੇ ਜੇ ਗੱਲ ਕਰੀਏ ਤਾਂ ਧੁੰਦਾਂ ਦੇ ਵਿੱਚ ਜਿਹੜਾ ਗੱਡੀਆਂ ਨੂੰ ਆਉਣ ਜਾਣ ਵਾਹਨਾਂ ਨੂੰ ਪ੍ਰਸ਼ਾਸਨ ਵੱਲੋਂ ਬਹੁਤ ਹੀ ਅਲਰਟ ਕੀਤਾ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਅਸੀਂ ਸਹੋੜੇ ਦੇ ਨਾਲ ਮੰਡੀ ਦੇ ਲਾਗੇ ਤਸਵੀਰਾਂ ਹੈਗੀਆਂ, ਜਿੱਥੇ ਇੱਕ ਪ੍ਰਾਈਵੇਟ ਸਕੂਲ ਦੀ ਗੱਡੀ ਜਿਹੜੀ ਹੈ ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਕਿਸੇ ਟਰੈਕਟਰ ਟਰਾਲੀ ਦੇ ਨਾਲ ਜਿਹੜੀ ਹੈ ਉਹਦੇ ਵੱਜਣ ਨਾਲ ਅ, ਜਿਹੜੀ ਅ, ਟੱਕਰ ਹੋਈ ਹੈ, ਜਿਹਦੇ ਵਿੱਚ ਬੱਚੇ ਜਿਹੜੇ ਮੌਕੇ ਦੇ ਸੀ ਸਨ ਤੇ ਸਕੂਲ ਟੀਚਰ ਵੀ ਸਨ ਤੇ ਉੱਥੇ ਹੀ ਡਰਾਈਵਰ ਦੇ ਦੱਸਿਆ ਜਾ ਰਿਹਾ ਕਿ ਸੱਟਾਂ ਲੱਗੀਆਂ ਹਨ ਤੇ ਮੈਡਮ ਦੇ ਵੀ ਕੁਝ ਸੱਟਾਂ ਲੱਗੀਆਂ ਹਨ। ਦੱਸ ਦਈਏ ਕਿ ਇਸ ਸਮੇਂ ਇੱਕ ਸੌ ਬਾਰਾਂ ਤੇ ਜਿਹੜੀ ਹੈ ਇੱਥੇ ਲੋਕਲ ਬੰਦਿਆਂ ਵੱਲੋਂ ਫੋਨ ਕੀਤਾ ਗਿਆ ਸੀ ਤੇ ਇੱਕ ਸੌ ਬਾਰਾਂ ਪ- ਜਿਹੜੇ ਮੌਕੇ ਤੇ ਪਹੁੰਚੀ ਹੈ ਤੇ ਐਂਬੂਲੈਂਸ ਵੀ ਜੇ ਇੱਕ ਸੌ ਅੱਠ ਦੀ ਗੱਲ ਕਰੀਏ ਤੇ ਉਹ ਵੀ ਮੌਕੇ ਤੇ ਪਹੁੰਚੀ ਹੈ। ਪਰ ਦੱਸ ਦਈਏ ਕਿ ਉੱਥੇ ਹੀ ਲੋਕਾਂ ਵੱਲੋਂ ਬਹੁਤ ਹੀ ਮੁਸ਼ੱਕਤ ਨਾਲ ਜਿਹੜਾ ਬੱਚਿਆਂ ਨੂੰ ਕੱਢਿਆ ਗਿਆ ਤੇ ਮੈਡਮ ਟੀਚਰਾਂ ਨੂੰ ਕੱਢ ਕੇ ਜਿਹੜਾ ਡਰਾਈਵਰ ਨੂੰ ਪਹਿਲੇ ਹੀ ਜਿਹੜਾ ਆ ਅ, ਇਲਾਜ ਲਈ ਪਹੁ- ਪਠਾਨਕੋਟ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਇੱਥੇ ਹੀ ਤੁਹਾਨੂੰ ਸੁਣਾਵਾਂਗੇ ਜਿਹੜੀ ਲੋਕਾਂ ਨਾਲ ਸਾਡੀ ਗੱਲਬਾਤ ਹੋਈ ਹੈ ਵੀ ਕਿਸ ਤਰ੍ਹਾਂ ਦੀ ਸਥਿਤੀ ਉਸ ਸਮੇਂ ਮੌਕੇ ਦੀ ਰਹੀ ਹੋਏਗੀ। ਦੱਸ ਦਈਏ ਕਿ ਵਾਹਨਾਂ ਨੂੰ ਲੈ ਕੇ ਜੇ ਗੱਲ ਕਰੀਏ ਤੇ ਲੋਕ ਜਿਹੜੇ ਨਾ ਪ੍ਰਸ਼ਾਸਨ ਦੀ ਗੱਲ ਨੂੰ ਅ, ਆਨਾਸੁਣੀ ਕਰਦੇ ਹਨ ਤੇ ਗੱਡੀਆਂ ਦੇ ਵਾਹਨਾਂ ਨੂੰ ਜੇ ਤੇਜ਼ੀ ਦੇ ਨਾਲ ਜਿਹੜਾ ਆ ਭਜਾਉਣ ਦੀ ਕੋਸ਼ਿਸ਼ ਕਰਦੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਉਸ ਸਮੇਂ ਮਾਹੌਲ ਬਣਿਆ ਹੋਏਗਾ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜਿਹੜੀ ਚੀਕੋ ਚਿਹਾੜ ਬੱਚਿਆਂ ਦੇ ਵਿੱਚ ਹੋਏਗੀ, ਟੀਚਰਾਂ ਦੇ ਵਿੱਚ ਹੋਏਗੀ, ਮੈਡਮਾਂ ਦੇ ਵਿੱਚ ਹੋਏਗੀ ਤੇ ਡਰਾਈਵਰ ਦੀ ਵੀ। ਇਹ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕਿ ਡਰਾਈਵਰ ਦੀ ਜਿਹੜੀ ਸਾਈਡ ਹੈਗੀ ਹੈ ਬਿਲਕੁਲ ਹੀ ਨਾਲ ਅ, ਲੱਗ ਚੁੱਕੀ ਹੈ। ਤਸਵੀਰਾਂ ਤੁਸੀਂ ਮੌਕੇ ਤੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਰਹੇ ਹੋਏਗੀ। ਉੱਥੇ ਹੀ ਗੱਲ ਕਰੀਏ ਤੇ ਲੋਕਾਂ ਦੇ ਨਾਲ ਜੋ ਗੱਲਬਾਤ ਹੋਈ ਹੈ, ਜੋ ਮੌਕੇ ਦੀ ਸਥਿਤੀ ਦੇ ਇੱਥੇ ਬੱਚਿਆਂ ਨੂੰ ਕੱਢਦੇ ਹੋਏ ਨਜ਼ਰ ਆਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਕੀ ਕਹਿਣਾ ਉਸਦਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS। ਵਧੀਆ ਵਧੀਆ, ਹੋਰ ਸਰ?
मेरा मुरसलीन है जी मेरा नाम।
ਅੱਛਾ, ਕੀ ਗੱਲਬਾਤ ਹੋਈ ਹੈ? ਤੁਸੀਂ ਮੌਕੇ ਤੇ?
ਗੱਲਬਾਤ ਮੌਕੇ ਤੇ ਨਹੀਂ ਥੀ, ਅਸੀਂ ਤਾਂ ਅੰਦਰ ਚਾय ਪੀ ਰਹੇ ਥੇ। ਅੱਛਾ, ਜਿੱਥੇ ਆਵਾਜ਼ ਆਈ ਨਾ ਟਰਾਲੀ ਵੱਜੀ, इधर बाहर बच्चे निकालने में लग गए, फिर बच्चे निकाले इधर आके।
किस गाड़ी से जो एक्सीडेंट हुआ?
ये ट- ट्राली से होया है।
मौके से फरार हो गया?
हाँ, मौके से फरार हो गया जी।
कितने बच्चों के चोट लगी है और मैडम के टो- चोट लगी है?
मैडम के दो के चोट लगी है जी, ड्राइवर की लात टूट गई।
लात टूट गई।
हाँ जी।
तो मौके पर किसको फोन किया तो कौन अ, पुलिस प्रशासन वहाँ पहुंचा कि एम्बुलेंस पहले पहुंचे?
प्रशासन बाद में पहुंचा जी अभी।
प्रशासन बाद में पहुंचा?
हाँ जी।
तो आपकी ओर से कॉल की गई कि किसी और से?
किसी और से कॉल की, किसी और ने करी थी कॉल।
अभी स्थिति अ, नाजुक है कि चाहे ठीक है अभी?
ठीक है, बंदा ड्राइवर के लात टूटी हुई बस, और तो हल्की फुल्की चोट आई है बच्चों के।
बच्चों को ट्रीटमेंट के लिए भेज दिया?
हाँ, भेज दिया जी उनको।
ठीक है, धन्यवाद। नाम अपना?
मेरा नाम इल्ताफ है जी।
ਕੀ ਗੱਲਬਾਤ ਹੋਈ ਹੈ?
भाई ये है ना, हम उधर है ना चाय पी रहे थे अंदर रूम में बैठे हुए, इधर से ट्राली आई और इसमें वैन में लग गई।
जी। जी।
हम बच्चों को निकालने में लग गए, वो इधर से भाग गए। बस हमने इतना ही देखा है।
भाग गए। बच्चों को? बच्चे ठीक हैं?
जी, बच्चे सारे ठीक हैं, एक मैडम को चोट आई बस।
और ड्राइवर?
ड्राइवर को चोट आई।
ड्राइवर को चोट आई?
जी।
तो आपने और कोई अ, फोन फान किया किसी को मौके पर कोई?
ना, हमने किसी को नहीं फ़ोन किया, हमने तो सिर्फ है ना बच्चों को निकाला।
आप दोनों थे?
जी, क्योंकि उसमें है ना बच्चों को निकालना था पहले, फ़ोन तो बाद में भी हो सकते थे। पहले बच्चे निकाले, मैडम ही निकाल ली, बस इतना ही हुआ हमारे साथ।
ਕੀ ਨਾਮ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਜੀ।
ਅ, ਇੱਕ ਸੌ ਅੱਠ ਤੇ ਤੁਹਾਨੂੰ ਫੋਨ ਕੀਤਾ ਸੀ?
ਹਾਂਜੀ ਹਾਂਜੀ ਸਰ।
ਅ, ਕੀ ਸਥਿਤੀ, ਤੁਸੀਂ ਆਏ ਹੋ ਮੌਕੇ ਤੇ, ਕਿੱਦਾਂ ਦੀ ਸਥਿਤੀ ਗਈ ਹੈ ਬੱਚੇ?
ਸਰ, ਜੋ ਸਾਨੂੰ ਫੋਨ ਆਇਆ ਇੱਕ ਸੌ ਅੱਠ ਤੋਂ ਤੇ ਆਪਾਂ ਮਤਲਬ ਦਸ ਮਿੰਟ ਦੇ ਵਿੱਚ ਵਿੱਚ ਆਪਾਂ ਇੱਥੇ ਪਹੁੰਚ ਗਏ ਹਾਂ, ਕਿਉਂ ਪੈਂਡਾ ਵੀ ਸਾਨੂੰ ਦਸ ਬਾਰਾਂ ਕਿਲੋਮੀਟਰ ਪੈ ਜਾਂਦਾ ਤਕਰੀਬਨ, ਤੇ ਬਾਕੀ ਸਾਡੇ ਆਉਂਦੇ ਨੂੰ ਪੇਸ਼ੈਂਟ ਲੈ ਗਏ ਸੀ।
ਠੀਕ ਹੈ। ਕਿਸ ਤਰ੍ਹਾਂ ਦੀ ਤੁਸੀਂ ਪਬਲਿਕ ਦੇ ਨਾਲ ਮਿਲੇ ਹੋ ਇੱਥੇ, ਕਿਸ ਤਰ੍ਹਾਂ ਦੀ ਸਥਿਤੀ ਦੱਸੀ ਗਈ ਹੈ ਬੱਚਿਆਂ ਦੀ ਜਾਂ?
ਹਾਂਜੀ। ਸਰ, ਬੱਚਿਆਂ ਦੇ ਮਾੜੀ ਮੋਟੀ ਦੱਬ ਆ ਕੋਈ, ਜੇ ਮਤਲਬ ਡਰਾਈਵਰ ਦੀ ਜਿਹੜੀ ਉਹ ਲੱਤ ਟੁੱਟੀ ਆ।
ਲੱਤ ਤੇ ਜਿਹੜਾ ਚਾਲਕ ਸੀ ਦੂਸਰਾ, ਜਿਹੜੇ ਜਿਹਦੇ ਨਾਲ ਵੱਜੀ, ਉਹ ਦੌੜ ਗਿਆ?
ਹਾਂਜੀ। ਹਾਂਜੀ, ਉਹ ਦੌੜ ਗਿਆ ਜੀ। ਟਰਾਲੀ ਟਰਾ- ਟਰਾਲੀ ਨਾਲ ਵੱਜੀ ਆ, ਕੋਈ ਭਈਏ ਲੈ ਕੇ ਆ ਰਿਹਾ ਸੀਗਾ ਤੇ ਉਹ ਟਰਾਲੀ ਨਾਲ ਵੱਜੀ ਆ ਗ- ਗੱਡੀ। ਗੱਡੀ ਵੀ ਦੱਸਦੇ ਵੀ ਸਪੀਡ 'ਚ ਸੀਗੀ।
ਕਿਹੜੇ ਸਕੂਲ ਤੋਂ ਹੈ ਗੱਡੀ?
ਇਹ ਐਸ ਟੀ ਐਂਡਰਿਊ ਸਕੂਲ ਹੈ ਜੀ, ਤਾਰਾਗੜ੍ਹ ਦੇ ਨਾਲ ਹੀ, ਝੇਲੇ ਰੋਡ ਤੇ।
ਠੀਕ।
ਹਾਂਜੀ ਹਾਂਜੀ।
Thank you.
ਠੀਕ ਹੈ ਸਰ।
ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਤੁਹਾਡੇ ਤੇ ਲੱਗੇ ਐਕਸੀਡੈਂਟ ਹੋਇਆ ਇੱਕ ਪ੍ਰਾਈਵੇਟ ਗੱਡੀ ਸਕੂਲ ਦਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੀਦਾ ਵੀ ਜਦੋਂ ਸਾਨੂੰ ਇੰਟੀਮੇਸ਼ਨ ਮਿਲੀ, ਅਸੀਂ ਮੌਕੇ ਤੇ ਆ ਗਏ ਹਾਂ। ਸਕੂਲ ਵਾਲੀ ਬੱਸ ਸੀ, ਬੱਚੇ ਬਿਲਕੁਲ ਠੀਕ ਠਾਕ ਆ, ਡਰਾਈਵਰ ਦੇ ਸੱਟਾਂ ਲੱਗੀਆਂ। ਡਰਾਈਵਰ ਨੂੰ ਫੌਰਨ ਅਸੀਂ ਸਵਾਰੀ ਦਾ ਪ੍ਰਬੰਧ ਕਰਕੇ ਆਪਣੇ ਐਸਕੇਆਰ ਹਸਪਤਾਲ ਦਾਖਲ ਕਰਾਇਆ। ਬਾਕੀ ਸਟਾਫ ਵੀ ਠੀਕ ਆ। ਬਾਕੀ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਕਰ ਰਹੇ ਹਾਂ ਤੇ ਜਿਹੜੀ ਆਪਣੇ ਟਰਾਲੀ ਨੇ ਨਾਲ ਮਤਲਬ ਸਾਈਡ ਮਾਰੀ, ਉਹ ਟਰਾਲੀ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿੱਥੇ ਵੀ ਟਰਾਲੀ ਹੋਈ ਤੇ ਉਹਨੂੰ ਅਸੀਂ ਰਾਉਂਡ ਅਪ ਕਰਾਂਗੇ।
ਕਿਹੜੇ ਸਕੂਲ ਤੋਂ ਗੱਡੀ ਹੈ?
ਇਹ ਸ- ਅ, ਸਲਾਰੀਆ ਪੈਲਸ ਦੇ ਲਾਗੇ ਆ ਆਪਣੇ ਸਕੂਲ ਆਪਣੇ ਤਾਰਾਗੜ੍ਹ, ਤੇ ਉੱਥੋਂ ਦੀ ਗੱਡੀ ਹੈ।
ਘੱਟ ਰੱਖੋ, ਪੰਜ ਮਿੰਟ ਪਹਿਲਾਂ ਤੁਰ ਪਏ ਘਰੋਂ ਜੀ।